ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਪਿਆਰ ਕਰਨ ਵਾਲੀਆਂ ਔਰ ਸਾਡੇ ਸਤਿਕਾਰਯੋਗ, ਸਾਡੇ ਦਿਲ ਦੀ ਧੜਕਣ, ਸਾਡਾ ਹਲਕਾਪਨ, ਇੱਕ ਗੁਲਾਬ ਦੇ ਫੁੱਲਾਂ ਦੀ ਤਰ੍ਹਾਂ ਸ਼ਬਦ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਸੰਗਤਾਂ ਪਿਆਰ ਕਰਦੀਆਂ। ਆਓ ਲਵਾਓ ਹਾਜ਼ਰੀ ਸਾਧ ਸੰਗਤ ਜੀ, ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਦੇ ਵਿੱਚ ਆਪਾਂ ਇੱਕ ਦੋ ਵਿਚਾਰਾਂ ਕਰੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਵਾਲੇ, ਜੋ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਗੋਦ ਦਾ ਆਨੰਦ ਮਾਣਨ ਵਾਲੇ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਉਹਨਾਂ ਦੇ ਪਿਆਰ ਵਿੱਚ ਰੰਗੀ ਰੂਹ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਦੀ ਗੱਲ ਕਰੀਏ। ਸਾਧ ਸੰਗਤ ਜੀ, ਮੈਂ ਸੋਚਦਾ ਹੁੰਦਾ ਕਿ ਸਾਡੇ ਕਰਮ ਚੰਗੇ ਆ, ਸਾਡੇ ਉੱਪਰ ਉਸ ਮਾਲਕ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਜੋ ਆਪਾਂ ਚਲੋ ਫਤਿਹ ਦੀ ਸਾਂਝ ਪਾ ਲੈਂਦੇ ਹਾਂ ਸਾਧ ਸੰਗਤ ਜੀ, ਉਹਨਾਂ ਦੀ ਵਿਚਾਰ ਕਰ ਰਹੇ ਨੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਸਾਨੂੰ ਗੁਰੂ ਚੇਤੇ ਆਉਣਾ ਚਾਹੀਦਾ, ਸਾਨੂੰ ਪਰਮਾਤਮਾ ਚੇਤੇ ਰਹਿਣਾ ਚਾਹੀਦਾ। ਤੁਸੀਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋਗੇ ਤੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਹਰ ਜਸ ਗਾ ਲੈ ਰੇ ਮਨਾ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲੋ ਮੇਰੋ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਤੇਰੀ ਔਧ ਆ ਜਿਹੜੀ ਉਹ ਬੀਤਦੀ ਜਾਂਦੀ ਆ, ਤੇਰੀ ਉਮਰ ਖਤਮ ਹੁੰਦੀ ਜਾਂਦੀ ਹੈ। ਇੱਥੋਂ ਤੱਕ ਵੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜੋ ਪਾਣੀ।
ਸਾਡੇ ਸਤਿਕਾਰਯੋਗ ਨੌਵੇਂ ਪਾਤਸ਼ਾਹ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਸਾਧ ਸੰਗਤ ਜੀ, ਸ਼ਹੀਦੀਆਂ ਪਾਈਆਂ, ਉਹ ਸਾਨੂੰ ਕਹਿੰਦੇ ਨੇ ਸਾਧ ਸੰਗਤ ਜੀ ਸਾਨੂੰ ਕਿੰਨਾ ਪਿਆਰ ਕਰਦੇ ਹੋਣਗੇ, ਕਿੰਨਾ ਸਤਿਕਾਰ ਕਰਦੇ ਆ ਸਾਡਾ। ਸਾਧ ਸੰਗਤ ਜੀ ਕਹਿੰਦੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਕਹਿੰਦੇ ਪਿਆਰਿਓ ਹੁਣ ਨਾਮ ਜਪਣ ਦਾ ਵੇਲਾ ਹੈ, ਹੁਣ ਤੂੰ ਦਿਨ ਰਾਤ ਨਾਮ ਜਪਿਆ ਕਰ, ਨਿਸ ਦਿਨ ਮੈਂ ਪ੍ਰਾਨੀ। ਨਾਮ ਜਪਣ ਨੂੰ ਕਿਉਂ ਕਹਿੰਦੇ ਨੇ? ਕਹਿੰਦੇ ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜੋ ਪਾਣੀ। ਤੇਰੀ ਉਮਰ ਇਸ ਤਰ੍ਹਾਂ ਰੋਜ਼ ਰੋਜ਼ਾਨਾ ਘਟਦੀ ਹੈ ਜਿਵੇਂ ਟੁੱਟੇ ਘੜੇ ਦੇ ਵਿੱਚ ਪਾਣੀ ਹੁੰਦਾ ਸਾਧ ਸੰਗਤ ਜੀ, ਉਹ ਲੀਕ ਕਰਦਾ ਹੁੰਦਾ, ਤਬਕਾ ਤਬਕਾ ਲੀਕ ਕਰੀ ਜਾਂਦਾ ਸਾਧ ਸੰਗਤ ਜੀ। ਅਖੀਰ ਸਾਧ ਸੰਗਤ ਜੀ ਉਹ ਘੜੇ ਦੇ ਵਿੱਚ ਪਾਣੀ ਕਦੋਂ ਕੁ ਤੱਕ ਰਹੂ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ। ਓਏ ਤੂੰ ਕਾਹਤੋਂ ਨਹੀਂ ਗੁਣ ਗਾਉਂਦਾ ਗਾ, ਕਾਹਤੋਂ ਨਹੀਂ ਪਰਮਾਤਮਾ ਨੂੰ ਯਾਦ ਰੱਖਦਾ ਗਾ? ਓਏ ਮੂਰਖਾ ਕਿਉਂ ਨਹੀਂ ਯਾਦ ਰੱਖਦਾ ਗਾ? ਸਾਧ ਸੰਗਤ ਜੀ ਇੱਥੇ ਇਸ ਗੱਲ ਦੀ ਛਾਕ ਭਰਦੇ ਨੇ, ਕਿਹੜੀ? ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਤੂੰ ਕਿਉਂ ਨਹੀਂ ਮਨਾ ਨਾਮ ਜਪਦਾ? ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਤੂੰ ਕਿਉਂ ਨਹੀਂ ਮਨਾ ਨਾਮ ਜਪਦਾ? ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਹੀਂ ਮਰਨ ਪਛਾਨਾ। ਉਹ ਕਹਿੰਦੇ ਤੂੰ ਕਿਉਂ ਨਹੀਂ ਪਰਮਾਤਮਾ ਦੇ ਗੁਣ ਗਾਉਂਦਾ, ਕਿਉਂ ਨਹੀਂ ਯਾਦ ਰੱਖਦਾ? ਝੂਠੇ ਲਾਲਚ ਲੱਗ ਕੇ ਨਹੀਂ ਮਰਨ ਪਛਾਨਾ। ਤੂੰ ਹੋਰ ਰਸਾਂ ਦੇ ਵਿੱਚ ਲੱਗ ਕੇ ਮਾਇਆ ਇਕੱਠੀ ਕਰੀ ਜਾਂਦਾ, ਹੋਰ ਰਸਾਂ ਦੇ ਵਿੱਚ ਲੱਗ ਕੇ ਤੂੰ ਮਰਨਾ ਹੀ ਭੁੱਲ ਗਿਆ ਵੀ ਮੈਂ ਇਸ ਦੁਨੀਆਂ ਦੇ ਉੱਤੋਂ ਜਾਣਾ। ਅੱਗੇ ਸਾਧ ਸੰਗਤ ਜੀ ਸਾਨੂੰ ਕਿੰਨਾ ਪਿਆਰ ਨਾਲ ਸਾਧ ਸੰਗਤ ਜੀ ਸਮਝਾਉਂਦੇ ਨੇ, ਕਹਿੰਦੇ ਅਜਹੂ ਕੁਛ ਬਿਗਰੋ ਨਹੀਂ ਜੋ ਪ੍ਰਭ ਗੁਣ ਗਾਵੈ। ਕਹਿੰਦੇ ਹਜੇ ਤੇਰਾ ਕੁਛ ਨਹੀਂ ਵਿਗੜਿਆ, ਕੁਛ ਨਹੀਂ ਵਿਗੜਿਆ ਤੇਰਾ, ਹਜੇ ਵੀ ਪਰਮਾਤਮਾ ਨੂੰ ਯਾਦ ਕਰ ਲਾ, ਜਿੰਨੀ ਕੁ ਉਮਰ ਰਹਿੰਦੀ ਆ ਹਜੇ ਵੀ ਯਾਦ ਕਰ ਲਾ। ਕਹੋ ਨਾਨਕ ਤੇਰੇ ਭਜਨ ਪੈ ਨਿਰਭੈ ਪਤ ਪਾਵੈ। ਤੇਰੇ ਭਜਨ ਦੇ ਉੱਤੇ, ਤੇਰੇ ਜਪੇ ਹੋਏ ਨਾਮ ਦੇ ਉੱਤੇ ਸਾਧ ਸੰਗਤ ਜੀ ਨਿਰਭੈ ਪਤ ਪਾਵੈ, ਤੈਨੂੰ ਮੁਕਤ ਹੋ ਜਾਏਗਾ, ਆਉਣ ਜਾਣ ਤੋਂ ਮੁਕਤ ਹੋ ਜਾਏਗਾ, ਪਰਮਾਤਮਾ ਖੁਸ਼ ਹੋ ਜਾਣਗੇ ਤੇਰੇ ਦੇ ਉੱਤੇ। ਐਵੇਂ ਹੀ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ ਉਹਨਾਂ ਦੀਆਂ ਤਾਂ ਸਾਧ ਸੰਗਤ ਜੀ ਕਮਾਲਾਂ ਹੀ ਆ। ਕੀ ਕਰਦੇ ਹੋ ਸਾਧ ਸੰਗਤ ਜੀ? ਜਿਹੜਾ ਵੀ ਸ਼ਹੀਦਾਂ ਸਾਹਿਬ ਸਾਧ ਸੰਗਤ ਜੀ ਨੀਵਾਂ ਹੋ ਕੇ ਚਲਾ ਜਾਂਦਾ ਗੁਰੂ ਦੇ ਪਿਆਰਿਓ, ਉਹ ਆਪਣੀਆਂ ਝੋਲੀਆਂ ਭਰਾ ਲਿਆਉਂਦਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਆਪਣੀਆਂ ਝੋਲੀਆਂ ਭਰਾ ਲਿਆਉਂਦਾ। ਇੱਕ ਖਾਲਸਾ ਜੀ ਮੇਰੇ ਵਰਗਾ ਘਰੋਂ ਤੁਰਦਾ, ਨਹੀਂ ਜੀ ਉੱਥੇ ਧੱਕਾ ਹੋਊਗਾ, ਇੰਨੀ ਧੁੱਪ ਹੈ, ਬੱਸਾਂ ਦੇ ਵਿੱਚ ਪਤਾ ਨਹੀਂ ਸੀਟ ਮਿਲਣੀ ਹੈ ਕਿ ਨਹੀਂ ਮਿਲਣੀ, ਸਾਡੇ 'ਤੇ ਕਿਰਪਾ ਹੋਣੀ ਆ ਕਿ ਨਹੀਂ ਹੋਣੀ। ਇੱਕ ਮੇਰੇ ਵਰਗੇ ਵੀ ਹੈਗੇ ਆ। ਇੱਕ ਇਹ ਕਹਿੰਦੇ ਆ ਕਿ ਧੁੱਪ ਨਾਲ ਵੀ ਮਰਨਾ, ਊਂ ਵੀ ਮਰਨਾ, ਜਾਨ ਨਿਕਲਣੀ ਆ, ਕਿਤੇ ਧੁੱਪ ਨਾਲ ਵੀ ਜਾਨ ਨਿਕਲ ਜੇ ਤਾਂ ਕੋਈ ਗੱਲ ਨਹੀਂ, ਜੇ ਜਾ ਵੜੇ ਤਾਂ ਬਾਬਾ ਜੀ ਦੀਆਂ ਸੰਗਤਾਂ ਦੇ ਦਰਸ਼ਨ ਕਰਾਂਗੇ, ਬਾਬਾ ਜੀ ਦੇ ਦਰਸ਼ਨ ਤਾਂ ਜਾ ਕੇ ਕਰਾਂਗੇ। ਇਹਨੂੰ ਕਹਿੰਦੇ ਪ੍ਰੀਤਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਧਰੋਂ ਸਾਧ ਸੰਗਤ ਜੀ ਸੰਗਤ ਇੱਧਰ ਨੂੰ ਤੁਰ ਪੈਂਦੀ ਆ ਸਾਧ ਸੰਗਤ ਜੀ ਸ਼ਹੀਦਾਂ ਨੂੰ, ਕੋਈ ਨਹੀਂ ਗਰਮੀ ਗੁਰਮੀ ਦਾ ਕੋਈ ਨਹੀਂ, ਬਾਬਾ ਜੀ ਦੇ ਦਰਸ਼ਨ ਹੋ ਜਾਣਗੇ। ਉਹ ਗਰਮੀ ਨੂੰ ਵੇਖਦੇ ਹੀ ਨਹੀਂ ਗੇ। ਸਾਧ ਸੰਗਤ ਜੀ ਬਸ ਬਾਬਾ ਦੀਪ ਸਿੰਘ ਜੀ ਧੰਨ ਬਾਬਾ ਦੀਪ ਸਿੰਘ ਜੀ ਧੰਨ ਬਾਬਾ ਦੀਪ ਸਿੰਘ ਜੀ, ਐਂ ਕਰਦੇ ਕਰਦੇ ਸ਼ਹੀਦਾਂ ਪਹੁੰਚ ਜਾਂਦੇ ਸਾਧ ਸੰਗਤ ਜੀ। ਇੱਧਰੋਂ ਸੰਗਤ ਸਾਧ ਸੰਗਤ ਜੀ ਉਹਨਾਂ ਦੇ ਪਿਆਰ ਵਾਸਤੇ ਪਹੁੰਚ ਜਾਂਦੀ ਹੈ, ਉੱਧਰੋਂ ਖੰਡੇ ਵਾਲੇ ਸਾਧ ਸੰਗਤ ਜੀ ਆਪਣੇ ਦਰਬਾਰ ਸ਼ਹੀਦਾਂ ਸਾਹਿਬ ਸਾਧ ਸੰਗਤ ਜੀ ਸ਼ਹੀਦੀ ਪਹਿਰੇ ਲਾ ਦਿੰਦੇ ਆ ਕਿ ਸਾਡਾ ਭਾਈ ਕੋਈ ਪਿਆਰ ਵਾਲਾ ਆ ਰਿਹਾ, ਤੁਸੀਂ ਜਾਓ ਉਹਨੂੰ ਨਾਲ ਲੈ ਕੇ ਆਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹੀ ਸਾਧ ਸੰਗਤ ਜੀ ਘਰ ਦੇ ਵਿੱਚ ਆਉਂਦਾ, ਕਹਿੰਦਾ ਮੈਨੂੰ ਤਾਂ ਮਹਿਸੂਸ ਹੀ ਨਹੀਂ ਹੋਇਆ ਵੀ ਗਰਮੀ ਹੈਗੀ ਆ। ਘਰ ਦੇ ਕਹਿੰਦੇ ਅਸੀਂ ਤਾਂ ਕੂਲਰਾਂ ਥੱਲੇ ਵੀ ਸਾਡਾ ਤਾਂ ਉਹ ਹਾਲ ਆ, ਤੂੰ ਕਹਿੰਦਾ ਗਰਮੀ ਹੈ ਨਹੀਂ, ਕਿਉਂਕਿ ਉੱਥੇ ਸ਼ਹੀਦੀ ਪਹਿਰੇ ਲੱਗ ਜਾਂਦੇ ਆ। ਸਾਧ ਸੰਗਤ ਜੀ ਇੱਕ ਚੀਜ਼ ਦੇਖੀ ਹੈ ਦਾਸ ਨੇ ਦੁਨੀਆ ਦੇ ਉੱਤੇ ਮਹਾਰਾਜ ਜੀ ਬਹੁਤ ਵੱਡੇ ਵੱਡੇ ਦੇਖੇ ਆ, ਕੋਈ ਨਾਮ ਜਪਣ ਵਾਲੇ ਵੇਖਿਆ, ਰੂਹਾਂ ਵੇਖੀਆਂ, ਪਰ ਅੱਜ ਤੱਕ ਸਾਧ ਸੰਗਤ ਜੀ ਦਾਸ ਨੂੰ ਇਸ ਗੱਲ ਦਾ ਛਿੱਟਾ ਨਹੀਂ ਮਿਲਿਆ ਵੀ ਜੇ ਕੋਈ ਪਰਮਾਤਮਾ ਦਾ ਨਾਮ ਜਪਦਾ ਉਹ ਸਾਧ ਸੰਗਤ ਜੀ ਸਹੀ ਆਪਣੀ ਧੁਰ ਦਰਗਾਹ 'ਤੇ ਆਪਣੀ ਪੂਰੀ ਉਮਰ ਭੁਗਤਣ ਤੱਕ ਕੋਈ ਗਲਤ ਕੰਮ ਉਹਨੇ ਨਾ ਕੀਤਾ ਹੋਵੇ। ਮੈਂ ਮਾਫੀ ਚਾਹੁੰਦਾ ਸਾਧ ਸੰਗਤ ਜੀ, ਮੰਗਣ ਮੰਗਦਾ ਗੁਰੂ ਦੇ ਪਿਆਰਿਓ, ਕੋਈ ਹੋਣਗੇ ਵਿਰਲੇ ਹੋਣਗੇ, ਲੇਕਿਨ ਦਰਸ਼ਨ ਨਹੀਂ ਹੋਏ ਅੱਜ ਤੱਕ ਕਿਸੇ ਦੇ। ਕੋਈ ਨਾ ਕੋਈ ਸਾਧ ਸੰਗਤ ਜੀ ਜਦੋਂ ਘੜੇ ਦਾ ਢੱਕਣ ਨਿਕਲ ਜਾਂਦਾ ਨਾ, ਪਤਾ ਉਦੋਂ ਲੱਗ ਜਾਂਦਾ ਵੀ ਯਾਰ ਆਹ ਭਗਤੀ ਕਰਦਾ ਸੀਗਾ, ਜਿਹਨੂੰ ਸਾਧ ਸੰਗਤ ਜੀ ਅਸੀਂ ਰੱਬ ਮੰਨੀ ਬੈਠੇ ਹਾਂ। ਐਵੇਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਸਾਧ ਸੰਗਤ ਜੀ ਆਪਣੀ ਮੂਹਰੇ ਗੋਦ ਦੇ ਵਿੱਚ ਬਿਠਾ ਕੇ ਸਾਡੇ ਮੋਢੇ ਦੇ ਉੱਤੇ ਹੱਥ ਰੱਖ ਕੇ ਕਹਿੰਦੇ ਆ, ਕੀ ਕਹਿੰਦੇ ਆ? ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ।
ਤੂੰ ਬੰਦਿਆਂ ਦੇ ਉੱਤੇ ਭਰੋਸਾ ਨਾ ਕਰ, ਤੂੰ ਬੰਦਿਆਂ ਨੂੰ ਗੁਰੂ ਨਾ ਬਣਾ, ਬੰਦਿਆਂ 'ਤੇ ਭਰੋਸਾ ਨਾ ਕਰ, ਬੰਦਿਆਂ ਨੂੰ ਗੁਰੂ ਨਾ ਬਣਾ। ਦੇਵਨ ਕੋ ਏਕੈ ਭਗਵਾਨ, ਜਿਸ ਕਾ ਦੀਆ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਜਦੋਂ ਮਾਲਕ ਕੇਰਾਂ ਝੋਲੀਆਂ ਭਰ ਦਿੰਦਾ, ਸਾਧ ਸੰਗਤ ਜੀ ਮਿਹਰ ਦਾ ਹੱਥ ਕਰ ਦਿੰਦਾ ਗੁਰੂ ਦੇ ਪਿਆਰਿਓ, ਫਿਰ ਦੂਜੀ ਵਾਰੀ ਤ੍ਰਿਸ਼ਨਾ ਨਹੀਂ ਬਣਦੀ ਸਾਧ ਸੰਗਤ ਜੀ ਕਿ ਅਸੀਂ ਉਹ ਵੀ ਮੰਗ ਲਈਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਦੇਖਿਆ ਸਾਧ ਸੰਗਤ ਜੀ ਮੇਰੇ ਵਰਗੇ ਬਾਬੇ ਸਾਧ ਸੰਗਤ ਜੀ ਆਏਂ ਹੱਥ ਕਰੀ ਖੜੇ, ਆਏ ਆਏ ਆਏ, ਜਿਵੇਂ ਸਾਰਾ ਪ੍ਰਗਾਸ਼ ਸਾਧ ਸੰਗਤ ਜੀ ਸੂਰਜ ਦਾ ਗੁਰੂ ਦੇ ਪਿਆਰਿਓ ਇਸੇ ਹੱਥ ਨੇ ਕੀਤਾ ਹੁੰਦਾ। ਦੇਹੀਆਂ ਨੂੰ ਹੀ ਗੁਰੂ ਬਣਾਈ ਬੈਠੇ ਹਾਂ ਸਾਧ ਸੰਗਤ ਜੀ, ਦੇਹੀਆਂ ਨੂੰ ਗੁਰੂ ਬਣਾਈ ਬੈਠੇ ਹਾਂ। ਅੱਜ ਸਾਧ ਸੰਗਤ ਜੀ ਦਾਸ ਥੋੜ੍ਹਾ ਚਿਰ ਵੇਂਹਦਾ ਸੀਗਾ ਪਹਿਲਾਂ ਸਾਧ ਸੰਗਤ ਜੀ, ਜਿਵੇਂ ਆਹ ਚੌਂਕੀਆਂ ਲਾਉਂਦੇ ਆ, ਚੌਂਕੀਆਂ ਲਾਉਂਦੇ ਆ ਲੋਕ, ਉਹਦਾ ਸਾਧ ਸੰਗਤ ਜੀ ਵੀਡੀਓ ਵੇਖਦੇ ਆ, ਕਹਿੰਦੇ ਤੂੰ ਕਿਸੇ ਸਿੱਖ ਨੂੰ ਮੰਨਦਾ? ਕਹਿੰਦੇ ਜੀ ਮੰਨਦੇ ਆ। ਕਹਿੰਦੇ ਤੁਹਾਡੀ ਬਹੁਤ ਵੱਡੀ ਜਗ੍ਹਾ ਬਣਾਈ ਆ। ਉਹ ਕਹਿੰਦੇ ਜੀ ਬਣਾਈ ਤਾਂ ਨਹੀਂ ਕੋਈ, ਊਂ ਹੀ ਮੰਨਦੇ ਆ, ਜਗ੍ਹਾ ਨਹੀਂ ਬਣਾਈ। ਕਹਿੰਦੇ ਫਿਰ ਮਟੀ ਬਣਾਓ। ਲੈ ਸਾਡੇ ਬਾਬੇ ਇਹੋ ਜਿਹੇ ਆ, ਮਟੀ ਬਣਾ ਲਓ। ਇਹ ਨਹੀਂ ਆਖਿਆ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਸ਼ਬਦ ਦੇ ਲੜ ਲੱਗੋ, ਨਾ, ਮਟੀਆਂ ਬਣਾ ਲਓ, ਫਿਰ ਸਮਾਧਾਂ ਬਣਾ ਲਓ। ਇਸ ਕਰਕੇ ਗੁਰੂ ਦੇ ਪਿਆਰਿਓ ਅੱਜ ਵੀ ਇੱਕ ਭੈਣ ਮਿਲੀ ਸਾਧ ਸੰਗਤ ਜੀ, ਉਹਦਾ ਫੋਨ ਆਇਆ ਗੁਰੂ ਦੇ ਪਿਆਰਿਓ। ਸੋ ਦਾਸ ਸਾਧ ਸੰਗਤ ਜੀ ਸੰਗਤ ਜਿਸ ਤਰ੍ਹਾਂ ਫੋਨ ਕਰਦੀ ਹੈ, ਰੋਜ਼ਾਨਾ ਹੀ ਫੋਨ ਆਉਂਦੇ ਆ, ਕਿਤੇ ਸੰਗਤ ਨੇ ਕਿੰਨੇ ਫੋਨ ਕਰਦੇ, ਕਿਵੇਂ ਕਿਵੇਂ ਫੋਨ ਕਰਦੇ, ਬਾਹਰਲੀਆਂ ਕੰਟਰੀਆਂ ਤੋਂ ਸਾਧ ਸੰਗਤ ਜੀ, ਮਲੇਸ਼ੀਆ ਤੋਂ, ਜਰਮਨ ਤੋਂ, ਕਦੋਂ ਕਦੋਂ ਆਏ ਸਾਧ ਸੰਗਤ ਜੀ ਫੋਨ ਗੁਰੂ ਦੇ ਪਿਆਰਿਓ। ਅਤੇ ਅੱਜ ਇੱਕ ਭੈਣ ਨੇ ਫੋਨ ਕੀਤਾ, ਕਹਿੰਦੀ ਬਾਬਾ ਜੀ ਮੇਰੇ ਘਰ ਵਾਲਾ ਸ਼ਰਾਬ ਬਹੁਤ ਪੀਂਦਾ। ਮੈਂ ਕਿਹਾ ਤੁਹਾਨੂੰ ਵਿਸ਼ਵਾਸ ਹੈ ਬਾਬਾ ਦੀਪ ਸਿੰਘ 'ਤੇ? ਕਹਿੰਦੇ ਜੀ ਹਾਂ। ਮੈਂ ਕਿਹਾ ਪੱਕਾ ਵਿਸ਼ਵਾਸ ਹੈ? ਕਹਿੰਦੇ ਜੀ ਹਾਂ। ਮੈਂ ਕਿਹਾ ਫਿਰ ਮੇਰੀ ਰਿਕਾਰਡਿੰਗ ਕਰਨੀ ਤਾਂ ਕਰ ਲਓ, ਤਰੀਕ ਲਿਖ ਲਓ, ਦਿਨ ਲਿਖ ਲਓ, ਹੁਣ ਦਾ ਟਾਈਮ ਲਿਖ ਲਓ, ਬਾਬਾ ਦੀਪ ਸਿੰਘ ਜੀ ਦੇ ਘਰ ਵਿੱਚ ਜਾਈਂ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ, ਪੰਜਾਹ ਰੁਪਏ ਦਾ ਘਿਓ ਲੈ ਕੇ ਉੱਥੋਂ ਜੋਤ ਵਿੱਚ ਪਾਈ, ਜੋਤ ਦਾ ਪ੍ਰਸ਼ਾਦ ਘਰ ਦੇ ਵਿੱਚ ਲੈ ਕੇ ਆਉਣਾ ਅਤੇ ਬਾਬਾ ਜੀ ਨੂੰ ਕਹਿ ਕੇ ਆਉਣਾ ਕਿ ਬਾਬਾ ਜੀ ਮੇਰੇ ਘਰ ਵਾਲਾ ਸ਼ਰਾਬ ਪੀਂਦਾ। ਅਤੇ ਸਾਧ ਸੰਗਤ ਜੀ ਦਾਸ ਨੇ ਕਹਿਣਾ ਕੀਤਾ ਕਿ ਭੈਣਾ ਤੂੰ ਫਿਰ ਵੇਖੀ, ਤੂੰ ਕਹਿੰਦੀ ਆ ਮੇਰੇ ਘਰ ਵਾਲਾ ਸ਼ਰਾਬ ਪੀਂਦਾ, ਤੂੰ ਕਹਿੰਦੀ ਮੇਰੇ ਘਰ ਵਾਲਾ ਸ਼ਰਾਬ ਪੀਂਦਾ, ਭੈਣਾ ਤੇਰੇ ਘਰ ਵਾਲਾ ਲੋਕਾਂ ਨੂੰ ਅੰਮ੍ਰਿਤਧਾਰੀ ਬਣਾਇਆ ਕਰੂਗਾ, ਅੰਮ੍ਰਿਤਧਾਰੀ ਬਣਾਇਆ ਕਰੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੂਸਰਿਆਂ ਨੂੰ ਵੀ ਅੰਮ੍ਰਿਤਧਾਰੀ ਬਣਾਇਆ ਕਰੂਗਾ। ਸਾਧ ਸੰਗਤ ਜੀ, ਪਤਾ ਨਹੀਂ ਬਾਬਾ ਦੀਪ ਸਿੰਘ ਜੀ ਚੀਜ਼ ਕੀ ਹੈ ਗੁਰੂ ਦੇ ਪਿਆਰਿਓ। ਇੱਕ ਤਾਂ ਸਾਧ ਸੰਗਤ ਜੀ ਇੰਨਾ ਕੁ ਹੁੰਦਾ ਕਿ ਮੇਰਾ ਸਿਰ ਦੁਖਦਾ, ਮੈਂ ਬੇਨਤੀ ਕੀਤੀ ਬਾਬਾ ਜੀ ਮੇਰਾ ਸਿਰ ਦੁਖਦਾ, ਸਿਰ ਨੂੰ ਆਰਾਮ ਆ ਗਿਆ ਸਾਧ ਸੰਗਤ ਜੀ। ਇੱਕ ਸਾਧ ਸੰਗਤ ਦੀ ਗੱਲ ਇਹ ਹੁੰਦੀ ਕਿ ਬਾਬਾ ਜੀ ਮੇਰੇ ਗੋਡੇ ਦਰਦ ਕਰਦੇ ਆ, ਸਾਧ ਸੰਗਤ ਜੀ ਗੋਡੇ ਵੀ ਠੀਕ ਹੋ ਗਏ। ਕੋਈ ਬੇਨਤੀ ਕਰਦਾ ਬਾਬਾ ਜੀ ਮੇਰੇ ਰੀੜ੍ਹ ਦੀ ਹੱਡੀ ਦਰਦ ਕਰਦੀ ਹੈ, ਬਾਬਾ ਜੀ ਨੇ ਸਾਧ ਸੰਗਤ ਜੀ ਉਹ ਵੀ ਠੀਕ ਕਰਤੀ। ਪਰ ਸਾਧ ਸੰਗਤ ਜੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ, ਜਿਹੜਾ ਬਾਬਾ ਜੀ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਜਾ ਵੜਦਾ ਨਾ, ਉਹਦੇ ਸਾਧ ਸੰਗਤ ਜੀ ਰੋਗ ਤਾਂ ਦੂਰ ਹੋਣੇ ਹੀ ਹੋਣੇ ਆ। ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹਨੂੰ ਦਾਤਾਂ ਵੰਡਣ ਵਾਲਾ ਬਣਾਉਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਗਾਂਹ ਦਾਤਾਂ ਵੰਡਣ ਵਾਲਾ ਬਣਾ ਦਿੰਦੇ ਆ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਿਲੂਗਾ ਤੁਹਾਨੂੰ ਕੋਈ ਇਹੋ ਜਿਹਾ ਇਹੋ ਜਿਹਾ ਸ਼ਹੀਦ ਸਿੰਘ ਮਿਲੂਗਾ? ਜਦੋਂ ਤੁਸੀਂ ਸਾਧ ਸੰਗਤ ਜੀ ਬਾਬਾ ਅਜੀਤ ਸਿੰਘ ਜੀ ਨੂੰ ਯਾਦ ਕਰੋਗੇ, ਬਾਬਾ ਜੁਝਾਰ ਸਿੰਘ ਜੀ ਨੂੰ ਯਾਦ ਕਰੋਗੇ, ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰੋਗੇ, ਜੋਰਾਵਰ ਸਿੰਘ ਜੀ ਨੂੰ, ਬਾਬਾ ਜੀ ਨੂੰ ਯਾਦ ਕਰੋਗੇ, ਤੁਹਾਡੇ ਸਾਹਮਣੇ ਆ ਜਾਣਗੇ ਸਾਧ ਸੰਗਤ ਜੀ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰੋਗੇ ਸਾਧ ਸੰਗਤ ਜੀ, ਇੰਨੀ ਗਰਮੀ ਦੇ ਵਿੱਚ ਸਾਧ ਸੰਗਤ ਜੀ ਜਦੋਂ ਘੜਾ ਭਰ ਕੇ ਰਾਤ ਨੂੰ ਰੱਖਿਆ, ਥੋੜ੍ਹਾ ਜਿਹਾ ਉੱਚੀ ਜਗ੍ਹਾ 'ਤੇ ਮੇਜ਼ ਦੇ ਉੱਤੇ ਸਾਧ ਸੰਗਤ ਜੀ ਇੱਕ ਚਿੱਟਾ ਕੱਪੜਾ ਵਿਛਾ ਕੇ ਉੱਤੇ ਘੜਾ ਰੱਖਿਆ ਸਾਧ ਸੰਗਤ ਜੀ, ਗਲਾਸ ਰੱਖਿਆ, ਰਾਤ ਨੂੰ ਅਰਦਾਸ ਬੇਨਤੀ ਕੀਤੀ ਕਿ ਸ਼ਹੀਦੋ ਸਿੰਘੋ, ਉਹ ਖੰਡੇ ਵਾਲੇ ਬਾਪੂ ਜੀ, ਇਹ ਘੜਾ ਸਾਡਾ ਨਹੀਂ ਮਹਾਰਾਜ, ਤੁਹਾਡੇ ਵਾਸਤੇ ਰੱਖਿਆ। ਰਾਤ ਨੂੰ ਮਹਾਰਾਜ ਜਦੋਂ ਫੌਜਾਂ ਸਮੇਤ ਆਏ ਗੁਰੂ ਪਾਤਸ਼ਾਹ ਜੀ, ਬਾਬਾ ਦੀਪ ਸਿੰਘ ਜੀ ਜਲ ਛਕ ਕੇ ਜਾਇਆ ਜੋ, ਜਲ ਛਕ ਕੇ ਜਾਇਆ ਜੋ। ਸਾਧ ਸੰਗਤ ਜੀ ਮੇਰੀ ਆਤਮਾ ਅੰਦਰੋਂ ਕਹਿੰਦੀ ਹੈ, ਮੈਂ ਸ਼ਹੀਦਾਂ ਸਿੰਘਾਂ ਦਾ ਧਿਆਨ ਧਰ ਕੇ ਗੁਰੂ ਦੇ ਪਿਆਰਿਓ ਇਹ ਗੱਲ ਨੂੰ ਕਹਿਣਾ, ਗੁਰੂ ਦੇ ਦਾ ਧਿਆਨ ਧਰ ਕੇ ਕਹਿਣਾ ਕਿ ਬਾਬਾ ਦੀਪ ਸਿੰਘ ਜੀ ਆਪਣੀ ਫੌਜ ਸਮੇਤ ਸਾਧ ਸੰਗਤ ਜੀ ਉਹ ਘੜੇ ਦੇ ਜਲ ਨੂੰ ਸਾਧ ਸੰਗਤ ਜੀ ਅੰਮ੍ਰਿਤ ਬਣਾ ਕੇ ਜਾਣਗੇ, ਭੋਗ ਲਾ ਕੇ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਰਧਾ ਹੋਵੇ, ਮੈਂ ਠੰਡਾ ਪਾਣੀ ਪਿਆਵਾਂ, ਸਾਧ ਸੰਗਤ ਜੀ, ਕੋਈ ਤਸਲੇ ਵਿੱਚ ਰੇਤਾ ਰੱਖ ਲਓ ਥੋੜ੍ਹੀ ਜਿਹੀ, ਸਾਧ ਸੰਗਤ ਜੀ, ਕੱਕੀ ਰੇਤਾ ਰੱਖ ਲਓ, ਥੋੜ੍ਹਾ ਜਿਹਾ ਪਾਣੀ ਪਾ ਦਿਓ ਉਹਦੇ ਵਿੱਚ ਸਾਧ ਸੰਗਤ ਜੀ, ਫਿਰ ਘੜਾ ਰੱਖ ਲਓ। ਬਸ ਐਂ ਹੋਵੇ ਕਿ ਇਸ ਦਾ ਪਾਣੀ ਇੰਨਾ ਠੰਡਾ ਹੋਵੇ ਕਿ ਬਾਬਾ ਜੀ ਅੱਜ ਪਾਣੀ ਤੁਹਾਡੇ ਪੀਣ ਵਾਲਾ, ਜਲ ਛਕਣ ਵਾਲਾ ਹੈ। ਸਾਧ ਸੰਗਤ ਜੀ, ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਇੰਨਾ ਪਿਆਰ ਆ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਕਲਾ ਵਰਤਾਉਂਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਆਪ ਕਲਾ ਵਰਤਾਉਂਦੇ ਆ। ਸਾਧ ਸੰਗਤ ਜੀ, ਜਦੋਂ ਕਿਸੇ ਦਾ ਫੋਨ ਆ ਜਾਵੇ ਨਾ ਗੁਰੂ ਪਿਆਰਿਓ, ਤੇ ਸਾਧ ਸੰਗਤ ਜੀ ਉਹ ਫੋਨ ਤਾਂ ਆ ਜਾਂਦਾ, ਗੱਲਬਾਤ ਕਰਦੇ ਆ, ਪਰ ਉਹਦੀ ਫੋਟੋ ਵੀ ਸਾਹਮਣੇ ਆ ਜਾਂਦੀ ਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਤੁਸੀਂ ਸਾਧ ਸੰਗਤ ਜੀ ਸਾਰਾ ਦਿਨ ਹੀ ਸਾਧ ਸੰਗਤ ਜੀ ਵਾਹਿਗੁਰੂ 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 ਕਰਦੇ ਰਹੇ, ਬਾਣੀ ਗਾਉਂਦੇ ਰਹੇ ਸਾਧ ਸੰਗਤ ਜੀ, ਵਿੱਚ ਵਿੱਚ ਛੱਡ ਕੇ ਸਾਧ ਸੰਗਤ ਜੀ ਫਿਰ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼ਹੀਦੀ ਫੌਜਾਂ, ਧੰਨ ਧੰਨ ਸ਼ਹੀਦ ਸਿੰਘਾਂ ਦੀਆਂ ਫੌਜਾਂ, ਧੰਨ ਧੰਨ ਸ਼ਹੀਦ ਸਿੰਘਾਂ ਦੀਆਂ ਫੌਜਾਂ। ਜਦੋਂ ਤੁਸੀਂ ਐਂ ਯਾਦ ਕਰੋਗੇ ਸਾਧ ਸੰਗਤ ਜੀ, ਤੁਹਾਡੇ ਸਾਹਮਣੇ ਵੀ ਇੱਕ ਦਿਨ ਆ ਜਾਣਗੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਾਹਮਣੇ ਵੀ ਆ ਜਾਣਗੇ। ਆਓ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਗੁਰੂ ਦੇ ਪਿਆਰਿਓ, ਮਾਲਕ ਕਿਰਪਾ ਕਰਨ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਸਾਧ ਸੰਗਤ ਜੀ, ਜਦੋਂ ਆਪ ਜੀ ਕਮੈਂਟ ਕਰਦੇ ਹੁੰਦੇ ਸਾਧ ਸੰਗਤ ਜੀ, ਪੰਜਾਬੀ ਵਿੱਚ ਕਰਿਆ ਕਰੋ ਅਤੇ ਆਪਣਾ ਨਾਮ ਲਿਖ ਕੇ ਆਪਣਾ ਪਿੰਡ ਵੀ ਲਿਖਿਆ ਕਰੋ ਸਾਧ ਸੰਗਤ ਜੀ, ਜ਼ਰੂਰ ਲਿਖਿਆ ਕਰੋ ਗੁਰੂ ਦੇ ਪਿਆਰਿਓ, ਅਰਦਾਸ ਹੋ ਜਾਂਦੀ ਹੈ। ਦਾਸ 'ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਆਸ਼ੀਰਵਾਦ ਦੇਣਾ ਕਿ ਜਿੰਨਾ ਚਿਰ ਸਵਾਸ ਚੱਲਦੇ ਆ, ਸਾਹ ਹੈ, ਸਾਧ ਸੰਗਤ ਜੀ ਤੁਹਾਡੇ ਸਿਰਫ ਸਾਡੇ ਹੱਥ ਵਿੱਚ ਜੋੜੇ ਰਹਿਣ, ਜੋੜਿਆਂ ਦੀ ਸੇਵਾ ਕਰਦੇ ਰਹੀਏ, ਕੋਈ ਸਾਡੇ ਵਿੱਚ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਇਸ ਤਰ੍ਹਾਂ ਹੀ ਅਸੀਂ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਸਾਡੀ ਉਹਨਾਂ ਨੇ ਬਾਂਹ ਫੜੀ ਹੈ, ਇਸ ਤਰ੍ਹਾਂ ਹੀ ਸਾਡੀ ਬਾਂਹ ਫੜੀ ਰੱਖਣ ਸਾਧ ਸੰਗਤ ਜੀ। ਜਿੱਥੇ ਤੁਹਾਡੀਆਂ ਦੁਆਵਾਂ ਕੰਮ ਕਰ ਜਾਂਦੀਆਂ ਗੁਰੂ ਦੇ ਪਿਆਰਿਓ, ਜਿੱਥੇ ਤੁਹਾਡੀਆਂ ਦੁਆਵਾਂ ਕੰਮ ਕਰਦੀਆਂ, ਉੱਥੇ ਦਵਾਈ ਕੋਈ ਕੰਮ ਨਹੀਂ ਕਰਦੀ ਸਾਧ ਸੰਗਤ ਜੀ। ਦਵਾਈ ਤਾਂ ਇੱਕ ਬਹਾਨਾ ਸਾਧ ਸੰਗਤ ਜੀ, ਕੰਮ ਤੁਹਾਡੀਆਂ ਦੁਆਵਾਂ ਕਰਦੀਆਂ। ਆਓ ਆਪਾਂ ਰਲ ਮਿਲ ਕੇ ਸਾਧ ਸੰਗਤ ਜੀ ਇਕੱਤਰ ਹੋਈਏ ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਸਾਧ ਸੰਗਤ ਜੀ, ਦਾਸ ਦੀ ਕੋਈ ਭੇਟਾ ਨਹੀਂ, ਦੀਵਾਨ ਲਿਖ ਗਏ ਸਾਧ ਸੰਗਤ ਜੀ। ਅੱਜ ਸਾਧ ਸੰਗਤ ਜੀ ਅਸੀਂ ਛੇ ਸੱਤ ਮਹੀਨੇ ਹੋ ਗਏ ਆ, ਕੋਈ ਰਾਮਾ ਪਿੰਡ ਦਾ ਸਾਧ ਸੰਗਤ ਜੀ ਕੋਈ ਬੰਦਾ ਹੈ, ਮੋਗੇ ਦੇ ਨਾਲ ਹੀ ਪੈਂਦਾ ਹੋਊਗਾ ਕੋਈ ਰਾਮਾ ਸਿੰਘ ਦਾ, ਮਾਫ ਕਰਨਾ, ਕੋਈ ਰਾਮਾ ਪਿੰਡ ਸਾਧ ਸੰਗਤ ਜੀ। ਤੋ ਸਾਡੇ ਨਾਲ ਸਾਧ ਸੰਗਤ ਜੀ ਫੇਸਬੁੱਕ 'ਤੇ ਟੱਚ ਸੀ। ਤੋ ਅਸੀਂ ਸੋਚਿਆ ਵੀ ਬਹੁਤ ਪਿਆਰ ਵਾਲਾ ਬੰਦਾ, ਪਿਆਰ ਵਾਲੀ ਰੂਹ ਆ ਸਾਧ ਸੰਗਤ ਜੀ, ਅੱਜ ਅਸੀਂ ਕਿਤੇ ਉਹਨਾਂ ਨੂੰ ਫੋਨ ਕਰ ਬੈਠੇ। ਕਹਿੰਦੇ ਜੀ ਤੁਸੀਂ ਕੌਣ ਬੋਲਦੇ ਹੋ? ਮੈਂ ਕਿਹਾ ਜੀ ਅਸੀਂ ਤੁਹਾਡੇ ਸੇਵਾਦਾਰ ਬੋਲਦੇ ਹਾਂ Bhai baljit singh ji moge wale, ਸਾਡੇ ਨਾਲ ਫੇਸਬੁੱਕ 'ਤੇ ਟੱਚ ਆ, ਤੁਸੀਂ ਕੀ ਕਰਦੇ ਹੁੰਦੇ ਫਿਰ ਤੁਸੀਂ? ਅਸੀਂ ਕਿਹਾ ਜੀ ਤੁਹਾਡੀ ਸੇਵਾ ਹੀ ਕਰਦੇ ਹਾਂ, ਸੰਗਤਾਂ ਦੀ ਸੇਵਾ ਕਰਦੇ ਹਾਂ, ਗੁਰਮਤਿ ਦਾ ਪ੍ਰਚਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦੇ ਸੰਗਤਾਂ ਨੂੰ। ਲੈ ਕਹਿੰਦੇ ਫਿਰ ਤੁਸੀਂ ਸਮਾਜ ਬਾਰੇ ਕੁਛ ਨਹੀਂ ਸੋਚਦੇ? ਤੁਸੀਂ ਸਰਕਾਰਾਂ ਨੂੰ ਕਿਹਾ ਕਰੋ ਸਰਕਾਰਾਂ ਕੁਛ ਕਰਨ, ਤੁਸੀਂ ਸਰਕਾਰਾਂ ਨੂੰ ਕਿਹਾ ਕਰੋ। ਮੈਂ ਕਿਹਾ ਜੀ ਬਹੁਤ ਦੁਨੀਆ ਸਰਕਾਰਾਂ ਦੇ ਮਗਰ ਪੈਣ ਵਾਲੀ ਹੈ, ਜੇ ਉਹਨਾਂ ਦੇ ਕਿਹਾ ਸਰਕਾਰਾਂ ਨਹੀਂ ਮੰਨ ਸਕਦੀਆਂ, ਮੇਰੇ ਇਕੱਲੇ ਦੇ ਕਹਿਣ ਦੇ ਨਾਲ ਕੀ ਬਣੂਗਾ ਸਰਕਾਰਾਂ ਦਾ? ਜੇ ਸਾਧ ਸੰਗਤ ਜੀ ਕੁੱਲ ਦੁਨੀਆ ਹੀ ਸਰਕਾਰਾਂ ਦੇ ਮਗਰ, ਪ੍ਰਚਾਰਕ ਸਾਰੇ ਸਰਕਾਰਾਂ ਮਗਰ ਹੀ ਪਏ ਆ ਸਾਧ ਸੰਗਤ ਜੀ, ਸਮਾਜ ਮਗਰ ਹੀ ਪਏ ਆ ਵੀ ਸਮਾਜ ਸਾਡਾ ਸੁਧਰ ਜੇ, ਸਮਾਜ ਸੁਧਰ ਜੇ। ਜੇ ਸਾਧ ਸੰਗਤ ਜੀ ਕਿਸੇ ਸੌ ਸੌ ਸੋਟੀ ਦੇ ਨਾਲ ਸਾਧ ਸੰਗਤ ਜੀ ਜਾਂ ਸੌ ਡਾਂਗਾਂ ਇਕੱਠੀਆਂ ਕਰ ਲਓ, ਸੌ ਡਾਂਗਾਂ ਦੇ ਨਾਲ ਸਾਧ ਸੰਗਤ ਜੀ ਕੋਈ ਸੱਪ ਨਹੀਂ ਮਰਦਾ, ਤੇ ਮੇਰੀ ਲਾਠੀ ਦੇ ਨਾਲ ਸੱਪ ਕਿੱਥੋਂ ਮਰ ਜੂਗਾ ਸਾਧ ਸੰਗਤ ਜੀ? ਮੇਰੀ ਇੱਕ ਡਾਂਗ ਨਾਲ ਕਿੱਥੋਂ ਮਰ ਜੂਗਾ? ਮੈਂ ਕਿਹਾ ਵੀ ਅਸੀਂ ਤਾਂ ਪ੍ਰਚਾਰ ਕਰਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ, ਅਸੀਂ ਨਾ ਸਰਕਾਰਾਂ ਤੋਂ ਕੁਛ ਲੈਣਾ, ਨਾ ਕਿਸੇ ਤੋਂ ਕੁਛ ਲੈਣਾ ਸਾਧ ਸੰਗਤ ਜੀ। ਅਸੀਂ ਤਾਂ ਖੰਡੇ ਵਾਲੀ ਸੱਚੀ ਸਰਕਾਰ ਹੈ, ਸ਼ਬਦ ਗੁਰੂ ਦੇ ਨਾਲ ਅਸੀਂ ਸੰਗਤ ਨੂੰ ਜੋੜਨਾ। ਕੋਈ ਸਰਕਾਰਾਂ ਨੇ ਸਾਨੂੰ ਰੋਟੀ ਨਹੀਂ ਦੇਣੀ, ਕਿਸੇ ਨੇ ਰੋਟੀ ਨਹੀਂ ਦੇਣੀ ਸਾਧ ਸੰਗਤ ਜੀ। ਬਸ ਜੇ ਦੇਣੀ ਆ ਤੇ ਉਸ ਮਾਲਕ ਨੇ ਦੇਣੀ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਦੇਣੀ ਆ। ਉਹ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਨੇ, ਸੱਚੇ ਪਾਤਸ਼ਾਹ ਨੇ ਸਾਡੀ ਰੱਖਿਆ ਕਰਨੀ ਆ। ਕੋਈ ਬੰਦਾ ਨਹੀਂ ਇੱਥੇ ਸਾਧ ਸੰਗਤ ਜੀ ਰੱਖਿਆ ਕਰਨ ਵਾਲਾ। ਕਿਤੇ ਅੱਜ ਤੱਕ ਸਾਧ ਸੰਗਤ ਜੀ ਦੁਨੀਆ ਪੀੜ੍ਹੀਆਂ ਚਲੀਆਂ ਗਈਆਂ ਸਾਧ ਸੰਗਤ ਜੀ, ਕਿਹਦਾ ਘਰ ਭਰਿਆ ਸਰਕਾਰ ਨੇ ਸਾਧ ਸੰਗਤ ਜੀ, ਕਿਹਦੀ ਸੁਣੀ ਹੈ ਸਾਧ ਸੰਗਤ ਜੀ? ਕੋਈ ਚੰਗਾ ਕੰਮ ਕਰਦਾ ਚੱਕ ਕੇ ਜੇਲ੍ਹ ਦੇ ਵਿੱਚ ਦੇ ਦਿੰਦੇ ਸਾਧ ਸੰਗਤ ਜੀ, ਜੇ ਕੋਈ ਨਹੀਂ ਕਰਦਾ ਤਾਂ ਸਾਧ ਸੰਗਤ ਜੀ ਇੱਥੇ ਗੰਦ ਪੈਂਦਾ ਸਾਧ ਸੰਗਤ ਜੀ ਦੁਨੀਆ ਦੇ ਉੱਤੇ, ਉਹਨੂੰ ਕੋਈ ਵੇਂਹਦਾ ਨਹੀਂ ਸਾਧ ਸੰਗਤ ਜੀ, ਕੋਈ ਨਜ਼ਰ ਨਹੀਂ ਆਉਂਦਾ ਗਾ। ਅਤੇ ਸਾਧ ਸੰਗਤ ਜੀ ਫਿਰ ਇਸ ਤਰ੍ਹਾਂ ਹੀ ਹੈ ਬਈ ਫਰੀਦਾ ਆਪਣਾ ਆਪ ਸਵਾਰ ਲਾ, ਤੂੰ ਆਪਣਾ ਹੀ ਆਪ ਸਵਾਰ ਲਾ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਹੇ ਸਭ ਜਗ ਤੇਰਾ ਹੋਏ। ਫਰੀਦਾ ਜੇ ਤੂੰ ਮੇਰਾ ਹੋ ਰਹੇ ਸਭ ਜਗ ਤੇਰਾ ਹੋਏ, ਤੂੰ ਮੇਰਾ ਹੋ ਜਾ, ਸਾਰੇ ਜੱਗ ਨੂੰ ਹੀ ਤੇਰੇ ਪੈਰਾਂ ਤੇ ਝੁਕਾ ਦੂੰਗਾ। ਮੈਂ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਦੇਹ ਨੂੰ ਨਹੀਂ ਮੰਨਣਾ ਆਪਾਂ ਸਾਧ ਸੰਗਤ ਜੀ, ਕਿਸੇ ਸਮਾਧ ਨੂੰ ਨਹੀਂ ਮੰਨਣਾ, ਕਿਸੇ ਮਟੀ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ, ਕਿਸੇ ਨੂੰ ਨਹੀਂ ਮੰਨਣਾ ਗੁਰੂ ਦੇ ਪਿਆਰਿਓ। ਕੇਵਲ ਤੋਂ ਕੇਵਲ ਸਾਧ ਸੰਗਤ ਜੀ ਸਾਡੇ ਸੰਤ ਮਹਾਂਪੁਰਖ ਸਾਧੂ ਬ੍ਰਹਮ ਗਿਆਨੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਸਾਧ ਸੰਗਤ ਜੀ। ਕਿਸੇ ਨੇ ਦੇਹ ਨੂੰ ਗੁਰੂ ਨਹੀਂ ਮੰਨਣਾ ਗੁਰੂ ਦੇ ਪਿਆਰਿਓ। ਇਹੀ ਹੈ ਸਾਧ ਸੰਗਤ ਜੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼।
ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਧ ਸੰਗਤ ਜੀ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਸ਼ਬਦ ਦੀ ਵਿਚਾਰ ਕਰੋ ਸਾਧ ਸੰਗਤ ਜੀ, ਤੇ ਸਾਧ ਸੰਗਤ ਜੀ ਸ਼ਬਦ ਦੇ ਵਿੱਚੋਂ ਪਰਮਾਤਮਾ ਸਭ ਕੁਛ ਦੇਊਗਾ। ਗੁਰੂ ਦੇ ਪਿਆਰਿਓ, ਮਾਲਕ ਮਿਹਰ ਕਰਨਗੇ ਸਾਧ ਸੰਗਤ ਜੀ। ਨਾ ਹਉ ਮਰੈ ਨਾ ਹੋਵੈ ਸੋਗ, ਦੇਂਦਾ ਰਹਿ ਨਾ ਚੂਕੈ ਭੋਗ। ਸਾਧ ਸੰਗਤ ਜੀ, ਦੂਜਾ ਕਾਹੇ ਸਿਮਰਿਐ ਜੰਮੇ ਤੇ ਮਰ ਜਾਏ, ਇੱਕੋ ਹੀ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਇੱਕੋ ਹੀ ਸਾਡੇ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਹੈ। ਸਾਧ ਸੰਗਤ ਜੀ, ਉਹਨਾਂ ਦੇ ਅਸੀਂ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਨਮਸਕਾਰ ਕਰੀਏ। ਉਹ ਸਾਧ ਸੰਗਤ ਜੀ ਕਿਵੇਂ ਮਿਲਣਗੇ? ਉਹ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਲੜ ਲੱਗਾਂਗੇ। ਆਪਾਂ ਸੰਤਾਂ ਮਹਾਂਪੁਰਖਾਂ ਦੇ, ਬ੍ਰਹਮ ਗਿਆਨੀਆਂ ਦੇ ਮਗਰ ਸਾਧ ਸੰਗਤ ਜੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਆ ਸਾਧ ਸੰਗਤ ਜੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਦੇ ਲੜ ਲੱਗਾਂਗੇ ਤੇ ਬਾਣੀ ਸਾਨੂੰ ਸਾਧ ਸੰਗਤ ਜੀ ਅਕਾਲ ਪੁਰਖ ਦੇ ਦੇਸ਼ ਲੈ ਜੂਗੀ, ਆਪਣੇ ਦੇਸ਼ ਲੈ ਜੂਗੀ ਸਾਧ ਸੰਗਤ ਜੀ। ਕਿੱਥੇ? ਜਿੱਥੇ ਸਾਡੇ ਸਤਿਗੁਰੂ ਸਾਡੇ ਮਾਤਾ ਪਿਤਾ ਜੀ ਰਹਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਸੱਚਖੰਡ ਦੀ ਬਾਣੀ ਆ ਸਾਧ ਸੰਗਤ ਜੀ, ਸੱਚਖੰਡ ਚੋਂ ਆਈ ਹੈ ਸਾਧ ਸੰਗਤ ਜੀ। ਸਾਧ ਸੰਗਤ ਜੀ, ਇਹ ਅਕਾਲੀ ਬਾਣੀ ਉਸ ਅਕਾਲ ਪੁਰਖ ਦੀ ਬਾਣੀ ਸੱਚਖੰਡ ਚੋਂ ਆਈ ਹੈ ਤੇ ਸਾਨੂੰ ਸਾਧ ਸੰਗਤ ਜੀ ਸੱਚਖੰਡ ਦੇ ਵਿੱਚ ਲੈ ਜੂਗੀ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਦਾਸ ਨੂੰ ਸਾਧ ਸੰਗਤ ਜੀ ਮਿਲਣ ਦਾ ਸਮਾਂ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੈ। ਸਾਧ ਸੰਗਤ ਜੀ, ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ 'ਚ ਪ੍ਰੋਗਰਾਮ ਉਲੀਕੋ, ਬੈਠ ਕੇ ਆਪਾਂ ਸਾਧ ਸੰਗਤ ਜੀ ਪਾਤਸ਼ਾਹ ਜੀ ਦੀਆਂ ਖੁੱਲ੍ਹੀਆਂ ਵਿਚਾਰਾਂ ਕਰੀਏ। ਨੌਜਵਾਨ ਵੀਰੋ, ਨਸ਼ੇ ਛੱਡੋ। ਭੈਣੋ, ਆਪ ਜੀ ਦੇ ਗਰੁੱਪ ਬਣੇ ਹੁੰਦੇ ਆ, ਸਾਡੀਆਂ ਮਾਤਾਵਾਂ ਦੇ ਗਰੁੱਪ ਬਣੇ ਹੁੰਦੇ ਆ। ਆਪਾਂ ਆਪੋ ਆਪਣੇ ਗਰੁੱਪਾਂ ਦੇ ਨਾਲ ਸਾਧ ਸੰਗਤ ਜੀ ਮਿਲ ਕੇ ਆਪਾਂ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਦੇ ਗੁਣ ਗਾਈਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਸਾਧ ਸੰਗਤ ਜੀ। ਫਿਰ ਕੀ ਮਿਲੂਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।